ਚੱਲ ਪਿਆ।
ਆਪਣਾ ਕੀ ਨਾਮ ਹੈ?
ਮੇਰਾ ਤਾਂ ਗੋਲਡੀ ਹੈ।
ਤੇ ਆਪਣੀ ਦੁਕਾਨ 106 ਨੰਬਰ ਹੈ?
110 ਨੰਬਰ।
110 ਨੰਬਰ ਅਬੋਹਰ। ਕਿੰਨੇ ਦਾ ਨਾਲ ਗੱਟੇ ਦੇ ਮਾਈਕਰੋ ਰਾਜਾ ਲਾਇਆ?
ਆਪਾਂ ਤਾਂ ਕੁਛ ਨਹੀਂ ਨਾਲ ਦਿੱਤਾ ਜੀ।
ਅੱਛਾ।
ਹਾਂ, ਬਾਕੀ ਆ ਪਿਆ, ਇਹ ਤਾਂ ਕੋਈ ਬਿੱਲ ਨਹੀਂ ਕੱਟਿਆ।
ਨਹੀਂ, ਸਮਾਨ ਦੇ ਜਿਹੜਾ ਦਿੱਤਾ ਉਹ ਕਿੱਥੇ ਆ?
ਆ ਪਿਆ।
ਆ ਕਿਸਾਨ ਨੂੰ ਕਿੰਨੇ ਗੱਟੇ ਲਏ? 10 ਗੱਟੇ। 10 ਗੱਟਿਆਂ, ਆ 10 ਗੱਟੇ ਕਿਸਾਨ ਨੇ ਲੈਣੇ ਡੀਏਪੀ ਦੇ 1350 ਦੇ ਹਿਸਾਬ ਨਾਲ। ਨਾਲ ਸਮਾਨ ਕਿੰਨੇ ਦਾ ਥੋਪਿਆ?
ਨਾਲ 600 ਥੈਲੀ ਫੇਰ ਵਾਲੋ।
6000 ਦਾ। 6000 ਦਾ।
ਜੇ 6000 ਦਾ ਹੋਵੇ, ਮੈਂ ਜ਼ਿੰਮੇਵਾਰ ਹਾਂ ਜੀ।
ਨਹੀਂ, ਹੋਰ ਕਿੰਨੇ ਦਾ?
ਸੱਤ ਥੈਲੀਆਂ। ਪੰਜ ਛੇ ਥੈਲੀਆਂ ਇਹਨਾਂ ਨੇ ਆਪੇ ਮੰਗ ਕੇ ਲਿੱਤੀਆਂ ਜੀ।
ਕਹਿੰਦੇ ਮੰਗ ਕੇ ਨਹੀਂ ਦਿੱਤੀਆਂ।
ਲਾ ਦੇਣ, ਮੈਂ ਇਹਨਾਂ ਤੋਂ ਅਜੇ ਕੋਈ ਪੈਸੇ ਨਹੀਂ ਲਿੱਤੇ।
ਗੋਲਡੀ, ਝੂਠ ਨਾ ਮਾਰੋ, ਗੱਲ ਉਹ ਕਰੋ। ਗੋਲਡੀ, ਝੂਠ ਨਾ ਮਾਰ, ਝੂਠ ਨਾ ਮਾਰ।
ਕੀ ਮਾਈਕਰੋ ਰਾਜੇ ਦਾ ਕਿਸਾਨ ਨੇ ਕਰਨਾ ਹੈ?
ਲਾਹ ਕੇ ਰੱਖ ਦਿਓ ਜੀ।
ਤੁਸੀਂ ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਸਮਾਨ ਆਪ ਹੀ ਦਿੱਤਾ ਕਿ ਮਗਰੋਂ ਆਇਆ, ਸਾਨੂੰ ਇੰਨਾ ਦੱਸ ਦੇ ਵੀ ਅਸੀਂ ਕਾਰਵਾਈ ਕਰਵਾਉਣੀ।
ਨਾਲ ਆਇਆ ਜੀ।
ਕਿੰਨੇ ਦਿੱਤਾ ਫਿਰ?
ਸਾਨੂੰ ਤਾਂ ਸੁਖਰਾਮ ਜਾਟ ਤੋਂ ਆਇਆ।
ਸੁਖਰਾਮ ਜਾਟ ਨੇ ਤੈਨੂੰ ਮਾਈਕਰੋ ਰਾਜਾ ਨਾਲ ਡੀਏਪੀ ਦੇ ਦਿੱਤਾ ਹੈ।
ਸਾਨੂੰ ਨਾਲ ਆਇਆ ਜੀ।
ਤਾਂ ਹੀ ਗਾਂਹ ਦੇ ਰਿਹਾ ਨਾ।
ਅਜੇ ਤਾਂ ਅਸੀਂ ਕਿਸੇ ਨੂੰ ਵੇਚਿਆ ਹੀ ਨਹੀਂ।
ਯਾਰ, ਜੇ ਤੈਨੂੰ ਨਾਲ ਆਇਆ ਤੇ ਆਹ 10 ਗੱਟੇ ਤੇਰੀ ਦੁਕਾਨ ਦੇ ਬਾਹਰ ਪਏ ਨੇ।
ਹਾਂ, ਤੇ ਮੈਂ ਤਾਂ ਕਿ ਮੈਂ ਮੰਨ ਰੱਖ ਦੋ ਜੀ ਉਧਰ।
ਆਹ ਕੀ? ਆਹ ਕੀ ਏ?
ਨਾਲ ਲਿੱਤੀ ਹੈ, ਫਾਰਮਰ ਨੇ ਲਿੱਤੀ।
ਆਹ ਕੀ?
ਇਹਨੂੰ ਖੋਲ ਕੇ ਬਾਹਰ ਤਾਂ ਖੋਲੋ ਤਾਂ ਸਹੀ। ਇਹਨੂੰ ਲਾਹੀਂ ਥੱਲੇ, ਇਹਨੂੰ ਖੋਲੋ।
ਆਹ ਕੀ?
ਥੱਲੇ ਖੋਲ ਇਹਨੂੰ, ਕੱਢ ਇਹਨੂੰ, ਕੌਣ ਕੀ ਹੈ?
ਖੋਲ।
ਇਹਨੂੰ ਕੱਢੋ ਵਿੱਚੋਂ।
ਛੇ ਥੈਲੀ, ਸੱਤ ਥੈਲੀ ਹੈ ਜੀ।
ਵਿੱਚੋਂ ਕੱਢੋ ਇਹਨੂੰ।
ਕਿੰਨੀਆਂ ਥੈਲੀਆਂ ਨੇ?
ਸੱਤ ਥੈਲੀਆਂ ਨੇ, ਆਪੇ ਮੰਗ ਕੇ ਲਿੱਤੀਆਂ ਜੀ।
ਆਪੇ ਤੈਨੂੰ
ਮੰਗ ਕੇ ਥੋੜ੍ਹਾ ਲੈਂਦਾ, ਕਮਾਲ ਕਰਦਾ।
ਤੂੰ ਕਿਵੇਂ ਮੰਗ ਕੇ ਗਾਂਹ ਲੈ ਲਈਆਂ? ਆਹ ਕੀ? ਦੱਸ।
ਹਾਂ, ਆਈਆਂ ਜੀ, ਆਪਾਂ ਤਾਂ ਕਹੀ ਜਾਂਦੇ ਨਾਲ ਆਈਆਂ।
ਫਿਰ ਆਈਆਂ ਤੇ ਫਿਰ ਤੂੰ ਨਾਲ ਉਵੇਂ ਠੋਕ ਦਿੱਤੀਆਂ ਨੇ।
ਸਾਨੂੰ ਤਾਂ ਉਹਨਾਂ ਨੇ ਇੱਕ ਨਾਲ ਇੱਕ ਦਿੱਤੀ, ਅਸੀਂ ਤਾਂ ਕੁਛ ਨਾਲ ਕੀਤਾ ਹੀ ਨਹੀਂ ਗਾ ਜੀ। ਸੱਤ ਥੈਲੀਆਂ ਹੀ ਦਿੱਤੀਆਂ ਇਹਨਾਂ ਨੇ।
ਆ ਜਾਓ ਨਾਲ ਮਾੜਾ, ਆ ਜਾਓ ਨਾਲ ਤੂੰ, ਕੋਈ ਨਹੀਂ।
ਉਹ ਗਾਂਹ ਅੱਗੇ ਹੋ।
ਆਹ ਵੇਖੋ ਕਿਸਾਨ ਦਾ ਕਿਵੇਂ ਸ਼ੋਸ਼ਣ ਹੋ ਰਿਹਾ। ਖੇਤੀਬਾੜੀ ਮਹਿਕਮਾ ਤਾਂ ਐਡਾ ਨਿਕੰਮਾ ਹੈ, ਪਰਚਾ ਦਰਜ ਹੁਣ ਹੋਣਾ ਚਾਹੀਦਾ। ਕਿਸਾਨ ਵੀ ਕੋਲ ਖੜਾ ਹੈ, ਦੁਕਾਨਦਾਰ ਵੀ ਕੋਲ ਖੜਾ ਹੈ, ਰੰਗੇ ਹੱਥੀ ਆ ਫੜਿਆ ਡੀਏਪੀ ਤੇ ਆ ਮਾਈਕਰੋ ਰਾਜਾ। ਆ ਜਾ।
ਬਾਈ, ਆਪਾਂ ਤਾਂ ਕੋਈ ਬਿੱਲ ਨਹੀਂ ਕੱਟਿਆ ਇਹਨਾਂ ਨੂੰ।
ਬਿੱਲ ਕਿਉਂ ਨਹੀਂ ਕੱਟਿਆ ਤੂੰ?
ਆਹ ਡੀਏਪੀ।
ਕਿਉਂ ਨਹੀਂ ਕੱਟਿਆ ਬਿੱਲ ਤੂੰ?
ਕਿਸਾਨ ਡੀਏਪੀ ਨੂੰ ਰੋਂਦੇ ਪਏ ਨੇ।
ਹੈਂ? ਤੂੰ ਬਿੱਲ ਕਿਉਂ ਨਹੀਂ ਕੱਟਦਾ? ਦੋ ਨੰਬਰ ਦਾ ਕੰਮ ਕਿਉਂ ਕਰਦੇ ਹੋ?
ਆਹ ਡੀਏਪੀ ਪਈ ਹੈ, ਆਹ ਡੀਏਪੀ ਵਿਖਾਣਾ ਇੱਧਰ।
ਆਹ ਡੀਏਪੀ ਪਈ।
ਕਿਸਾਨ ਡੀਏਪੀ ਮੰਗਦਾ ਪਿਆ।
ਅਸੀਂ ਤਾਂ ਤਿਆਰ ਆ, ਦਵਾਂਗੇ ਜੀ ਸਾਰਾ।
ਤੁਸੀਂ ਨਾਲ ਮਾਈਕਰੋ ਰਾਜਾ ਕਿਉਂ ਦਿੰਦੇ ਜੀ?
ਬਾਈ ਜੀ, ਅਸੀਂ ਕੁਛ ਨਹੀਂ ਦਿੰਦੇ, ਜਿਹੜਾ ਕੁਛ ਮਰਜ਼ੀ ਲੈ ਜਾਓ, ਐਵੇਂ ਹੀ ਲੈ ਜਾਓ।
ਪਹਿਲੋਂ ਕਿਉਂ ਦਿੱਤਾ? ਇਹ ਤਾਂ ਹੁਣ ਅਸੀਂ ਆ ਗਏ। ਆਪਾਂ, ਤੁਸੀਂ ਇਹ ਖਾਦ ਕਿਹੜੇ ਡੀਲਰ ਤੋਂ ਲਈ ਹੈ?
ਸੁਖਰਾਮ ਜਾਟ ਤੋਂ।
ਤੇ ਸੁਖਰਾਮ ਜਾਟ ਤੋਂ ਆਪਾਂ ਮਾਈਕਰੋ ਰਾਜਾ ਕਿਉਂ ਲਿਆ?
ਬਾਈ ਜੀ, ਨਾਲ ਦਿੱਤਾ ਜੀ ਉਹਨਾਂ ਨੇ।
ਧੱਕੇ ਨਾਲ?
ਨਾਲ ਉਹਨਾਂ ਦੇ ਕਾਰਵਾਈ ਚਾਹੀਦੀ ਏ।
ਬਿਲਕੁਲ, ਅਸੀਂ ਲਿਖਤੀ ਰੂਪ ਵਿੱਚ ਦੇ ਰਹੇ ਹਾਂ।
ਕਿਸਾਨ ਤੋਂ ਵੀ ਸਾਈਨ ਕਰਵਾਉਣੇ ਆ ਰੰਗੇ ਹੱਥੀ ਡੀਏਪੀ, ਤੇ ਜਿਹੜੀ ਅਸੀਂ ਆ ਨਾਲ ਮੈਟਰੋਰਾਈਜ਼ਾ ਫੜਿਆ ਜਿਹੜਾ ਕਿਸਾਨ ਨੂੰ ਥੋਪਿਆ ਜਾ ਰਿਹਾ ਸੀ।
ਕੋਈ ਨਾਲ ਨਹੀਂ ਦਿੱਤਾ ਜੀ ਅਸੀਂ।
ਇਹਨੂੰ ਸੁਖਰਾਮ ਜਾਟ, ਇਹ ਮੁੱਕਰ ਨਾ, ਕਾਰਵਾਈ ਤੇਰੇ ਤੇ ਹੋ ਜਾਏਗੀ। ਰੰਗੇ ਹੱਥੀ ਤੇਰੀ ਦੁਕਾਨ 'ਚ ਡੀਏਪੀ ਪਈ।
ਅਸੀਂ ਤਾਂ ਦੇਣ ਨੂੰ
ਤੇਰੀ ਦੁਕਾਨ ਤੋਂ ਲਿਆ।
ਹੈਂ?
ਤੇਰੀ ਦੁਕਾਨ ਤੋਂ ਲਿਆ।
ਤੂੰ ਆਹਨਾ ਮੈਨੂੰ ਜਾਟ ਸੁਖਰਾਮ ਧੱਕੇ ਨਾਲ ਦੇ ਰਿਹਾ ਹੈ, ਤੇ ਫਿਰ ਤੂੰ ਗਾਂਹ ਕਿਸਾਨ ਨੂੰ ਧੱਕੇ ਨਾਲ ਠੋਕਤਾ।
ਬਾਈ ਜੀ, ਉਹਨਾਂ ਨੇ
ਫਿਰ ਮੁੱਕਰ ਕਿਉਂ?
ਕਿਸਾਨ ਤੇਰੇ ਕੋਲ ਮੂੰਹ ਤੇ ਖੜਾ, ਪੁੱਛ ਉਹਨੂੰ।
ਮੰਦਰ 'ਚ ਵੜਦਾ ਹੈ ਵੀ ਮੈਂ ਕਿਸਾਨ ਨੂੰ ਧੱਕੇ ਨਾਲ ਨਹੀਂ ਦਿੱਤਾ?
ਉਹਨਾਂ ਨੂੰ ਕਿਹਾ ਵੀ ਨਾਲ ਆਇਆ, ਉਹ ਕਹਿੰਦਾ ਥੋੜਾ ਬਹੁਤ ਦੇ ਦਿਓ, ਮੈਂ ਕਿਹਾ ਚੱਲ ਲੈ ਜਾਓ। ਆਹੀ ਗੱਲ ਹੋਈ ਹੈ।
10 ਥੈਲੀਆਂ ਦੇ ਦੇ।
ਮੈਂ ਇਹ ਕਹਿੰਦਾ ਥੋੜਾ ਦੇ ਦਿਓ।
ਆਹਂਦੇ 10 ਥੈਲੀਆਂ ਲਓ, ਮੈਂ ਕਿਹਾ ਚੱਲ ਤੁਸੀਂ ਸੱਤ ਦੇ ਦਿਓ।
ਉਹ ਕਹਿੰਦਾ ਥੋੜਾ ਦੇ ਦਿਓ, ਮੈਂ ਕਿਹਾ ਥੋੜਾ ਲੈ ਜਾਓ।
ਤੇ ਫਿਰ ਤੂੰ ਮੇਰੀ ਜਦੋਂ ਪਿੱਛੋਂ ਨਹੀਂ ਡੀਏਪੀ ਦੇ ਨਾਲ ਆਉਂਦਾ।
ਹਾਂ, ਨਾਲ ਆਇਆ ਜੀ ਸਾਨੂੰ।
ਪਿੱਛੋਂ ਡੀਏਪੀ ਦੇ ਨਾਲ ਨਹੀਂ ਆਉਂਦਾ ਤੇ ਆਪਾਂ ਕਿਉਂ ਆਹਨੇ ਵੀ ਤੂੰ ਸੱਤ ਦੇ ਦੇ?
ਨਾਲ ਆਇਆ ਜੀ, ਬਿਨਾਂ ਨਾਲ ਨਹੀਂ ਆਇਆ। ਸਾਰਿਆਂ ਨੂੰ ਆਇਆ ਜੀ, ਮੈਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ ਆਇਆ।
ਆ ਜਿਹੜਾ ਕਿਸਾਨ ਡੀਏਪੀ ਨੂੰ ਰੋਂਦੇ ਪਏ ਨੇ, ਡੀਏਪੀ ਵਾਧੂ ਪਈ ਏ। ਕਿਉਂ ਖੇਤੀਬਾੜੀ ਵਾਲੇ ਜਿਹੜੇ ਨੇ, ਇਹਨਾਂ ਨੂੰ ਜੇ ਆ ਉੱਤੇ 100-150 ਰੁਪਇਆ ਗੱਟਾ ਮਗਰ ਮਿਲ ਜਾਂਦਾ ਹੈ, ਤੇ ਇਹ ਮੂੰਹ ਬੰਦ ਕਰ ਲੈਂਦੇ ਨੇ, ਮੋਟੀ ਕਮਾਈ ਏ। ਬੇਸ਼ਰਮ ਸਾਡਾ ਖੇਤੀਬਾੜੀ ਮਹਿਕਮਾ। ਅਸੀਂ ਹੁਣੇ ਹੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ punjab, ਉਹਦੇ ਧਿਆਨ ਵਿੱਚ ਵੀ ਲਿਆ ਰਹੇ ਹਾਂ ਵੀ ਮੰਤਰੀ ਸਾਹਿਬ ਦਾ ਮਸਲਾ ਹੈ, ਦੇਖਦੇ ਹਾਂ ਕੀ ਕਾਰਵਾਈ ਹੁੰਦੀ।
ਤੁਸੀਂ ਤਾਂ ਮੱਲੋ ਮੱਲੀ ਬੜੀ, ਸਾਨੂੰ ਲੋੜ ਹੀ ਨਹੀਂ ਯਾਰ, 5-6 ਹਜ਼ਾਰ ਰੁਪਇਆ ਸਾਡੀ ਇਹ ਵਿੱਚ।
ਕਿਉਂ ਯਾਰ, ਇਹ ਸ਼ਰਮ ਵਾਲੀ ਗੱਲ ਨਹੀਂ?
ਬਾਈ ਜੀ, ਆਪੇ
ਤੁਸੀਂ ਝੋਨੇ, ਨਹੀਂ, ਝੋਨੇ 'ਚ ਕਿਸਾਨ ਨੂੰ ਲੁੱਟਿਆ। ਇਹ ਕਿਸਾਨ ਦਾ ਬਲਾਤਕਾਰ ਕਰਦੇ ਪਏ ਜੀ। ਇਹ ਤੁਸੀਂ ਸ਼ਰੇਆਮ ਕਿਸਾਨ ਦਾ ਬਲਾਤਕਾਰ ਕਰ, ਜਿਹੜਾ ਵੀ ਕਿਸਾਨ ਦਾ ਬਲਾਤਕਾਰ ਕਰੇਗਾ ਨਾ, ਅਸੀਂ ਤਾਂ ਧਾਰਿਆ ਹੋਇਆ, ਅਸੀਂ ਨਹੀਂ ਹੁਣ ਤਾਂ ਅਸੀਂ ਸਾਰਾ ਕੁਝ ਹੀ ਕਰਾ ਲਾਂਗੇ, ਹੁਣ ਤਾਂ ਸਾਨੂੰ ਆ ਗਏ।
ਜਿਵੇਂ ਕਹੋਗੇ ਅਸੀਂ ਤਾਂ ਵੰਡ ਦਿੰਦੇ ਹਾਂ। ਵੰਡਵਾ ਲਓ।
ਹੁਣ ਇਹ ਛੱਡਣੀ ਥੋੜੀ, ਐਵੇਂ ਥੋੜਾ ਪਾਪ।
ਇਹ ਤੁਸੀਂ, ਇਹ ਖੇਤੀਬਾੜੀ ਦੀ ਨਾਕਾਮੀ ਜਿਹੜੀ ਤੁਸੀਂ ਅੱਜ ਵੇਖ
ਯਾਰ, ਖੇਤੀਬਾੜੀ ਮਹਿਕਮਾ ਤੇ ਹੈਗਾ ਹੀ ਚੋਰ ਏ। ਬੇਸ਼ੱਕ ਮੇਰੇ ਤੇ ਕਾਰਵਾਈ ਕਰ ਦੇਣ, ਪੈਸੇ ਖਾਂਦੇ ਨੇ ਮੋਟੇ, ਐਡਾ ਬੇਸ਼ਰਮ ਲਾਨਤੀ ਹੈਗਾ। ਆਖਦੇ ਨੇ ਐਸਐਸਪੀ ਮੁਅੱਤਲ ਕਰਤਾ, ਫਲਾਣਾ ਕਰਤਾ, ਨੌਟੰਕੀ ਸਰਕਾਰ ਏ। ਆਹ ਗੰਦ ਪਿਆ ਹੈ, ਕਿਸਾਨਾਂ ਦਾ ਆਰਥਿਕ ਤੌਰ ਤੇ ਬਲਾਤਕਾਰ ਰੋਜ਼ ਹੁੰਦਾ ਪਿਆ। ਕਦੀ ਮੰਡੀਆਂ 'ਚ ਰੋਲਤਾ ਉਹਨਾਂ ਨੂੰ, ਕਦੀ ਆ ਡੀਏਪੀ ਦੇ ਨਾਂ ਤੇ ਰੋਲਦੇ ਪਏ ਨੇ। ਇਹਨਾਂ ਦੀ ਕੀ ਜ਼ਰੂਰਤ ਹੈ? ਨਾ ਧੱਕੇ ਨਾਲ ਸਮਾਨ ਥੋਪ ਜਾਣ, ਜੇ ਸਰਕਾਰ ਸਖਤ ਹੋਵੇ ਤਾਂ।
ਅਸੀਂ ਤਾਂ ਕਹਿੰਦੇ ਸਾਨੂੰ ਦਿਓ ਹੀ ਨਾ ਜੀ।
ਜੇ ਸਰਕਾਰ ਸਖਤ ਹੋਵੇ ਤਾਂ ਇਹਨਾਂ ਦੀ ਕੀ ਜ਼ਰੂਰਤ ਹੈ? ਸਰਕਾਰ ਨਿਕੰਮੀ ਹੈ, ਉਹ ਅੱਗੋਂ ਆਂਹਦੇ ਸਾਨੂੰ ਡੀਲਰ ਧੱਕੇ ਨਾਲ ਥੋਪਦੇ ਪਏ ਨੇ। ਸਾਰਾ ਚੋਰ ਸਿਸਟਮ ਆਇਆ ਸਰਕਾਰ ਦੇ ਵਿੱਚ ਰਲ ਗਿਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਸਾਥੀਓ।